ਜਿਹੜੇ ਵੀਰ ਆਪਣੇ ਘਰ ਤੋਂ ਪੋਲਟਰੀ ਫਾਰਮਿੰਗ ਦਾ ਨਵਾਂ-ਨਵਾਂ ਕੰਮ ਸਟਾਰਟ ਕਰਨਾ ਚਾਹੁੰਦੇ ਨੇ, ਆਪਣੇ ਘਰੇ ਪਈ ਖਾਲੀ ਜਗ੍ਹਾ 'ਚ ਨਵਾਂ ਕੰਮ ਸਟਾਰਟ ਕਰਨਾ ਚਾਹੁੰਦੇ ਨੇ, ਉਹ ਵੀਰ ਕਿੰਨੀ ਉਮਰ ਦੇ ਬੱਚੇ ਪਾਉਣ ਤਾਂ ਜੋ ਅੱਗੇ ਜਾ ਕੇ ਉਹਨਾਂ ਨੂੰ ਪ੍ਰੋਫਿਟ ਦੇ ਸਕਣ ਤੇ ਮਰਨ ਨਾ। ਆਪਾਂ ਇਸ ਵੀਡੀਓ 'ਚ ਪ੍ਰੋਪਰ ਤੁਹਾਨੂੰ ਇਸ ਬਾਰੇ ਪੂਰੀ ਜਾਣਕਾਰੀ ਦਵਾਂਗੇ ਕਿ ਤੁਹਾਨੂੰ ਕਿੰਨੀ ਉਮਰ ਦਾ ਬੱਚਾ ਪਾਉਣਾ ਚਾਹੀਦਾ, ਜਿਹੜੇ ਪਹਿਲੀ ਵਾਰ ਵੀਰ ਪੋਲਟਰੀ ਫਾਰਮਿੰਗ ਦਾ ਕੰਮ ਕਰਨਾ ਚਾਹੁੰਦੇ ਨੇ। ਖਾਸ ਕਰਕੇ ਇਹ ਉਹਨਾਂ ਵੀਰਾਂ ਲਈ ਹੈ ਵੀਡੀਓ ਜਿਹੜੇ ਘਰੋਂ ਕੰਮ ਸਟਾਰਟ ਕਰਨਾ ਚਾਹੁੰਦੇ ਨੇ, ਘਰ ਤੋਂ ਸਟਾਰਟ ਕਰਨਾ ਚਾਹੁੰਦੇ ਨੇ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਆਪਾਂ ਤੁਹਾਨੂੰ ਪ੍ਰੋਪਰ ਡਿਟੇਲ 'ਚ ਦੱਸਾਂਗੇ ਕਿ ਤੁਹਾਨੂੰ ਕਿਸ ਉਮਰ ਦਾ ਜਿਹੜਾ ਬੱਚਾ ਪਾਉਣਾ ਚਾਹੀਦਾ ਗਾ ਤੇ ਕੀ ਤੁਹਾਨੂੰ ਉਹ ਰੇਟ ਮਿਲੂਗਾ, ਕਿਵੇਂ ਅੱਗੇ ਤੁਸੀਂ ਉਹਦਾ ਜਿਹੜਾ ਪਾਲਣ ਪੋਸ਼ਣ ਕਰਨਾ। ਸੋ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ, ਵੀਡੀਓ ਨੂੰ ਸਕਿੱਪ ਬਿਲਕੁਲ ਵੀ ਨਾ ਕਰਿਓ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਦੋਸਤੋ। ਹੁਣ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਇਸ ਵਿਸ਼ੇ ਤੇ ਜਿਹੜੀ ਗੱਲਬਾਤ ਸਟਾਰਟ ਕਰਦੇ ਹਾਂ। ਦੋਸਤੋ, ਅੱਜ ਕੱਲ੍ਹ ਪੈਸਾ ਬਹੁਤ ਜ਼ਿਆਦਾ ਜ਼ਰੂਰੀ ਹੋ ਚੁੱਕਿਆ ਸਭ ਲਈ ਕਮਾਉਣਾ। ਹਰ ਇੱਕ ਚਾਹੁੰਦਾ ਗਾ ਕਿ ਸਾਨੂੰ ਘਰੇ ਬੈਠਿਆਂ ਨੂੰ ਵੀ ਜਿਹੜੇ ਥੋੜ੍ਹੇ ਬਹੁਤੇ ਪੈਸੇ ਬਣਦੇ ਰਹਿਣ, ਜਿਹੜਾ ਆਪਾਂ ਕੰਮ ਕਰਦੇ ਹਾਂ ਉਹ ਤਾਂ ਚਲੋ ਕਰਦੇ ਹੀ ਹਾਂ। ਸੋ ਇੱਕ ਪਾਰਟ ਟਾਈਮ ਜਿਹੜੀ ਅਰਨਿੰਗ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਅੱਜ ਕੱਲ੍ਹ ਦੇ ਸਮੇਂ 'ਚ। ਜੇਕਰ ਤੁਸੀਂ 10 ਤੋਂ 15 ਹਜ਼ਾਰ ਰੁਪਏ ਮਹੀਨੇ ਦਾ ਕਮਾਉਣਾ ਚਾਹੁੰਦੇ ਹੋ ਘਰੇ ਬਹਿ ਕੇ, ਨਾਲੇ ਤੁਸੀਂ ਆਪਣੀ ਜੋਬ ਕਰੋ ਜਾਂ ਕੋਈ ਵੀ ਖੇਤੀਬਾੜੀ ਕਰਦੇ ਹੋ ਜਾਂ ਕੁਛ ਵੀ ਕਰਦੇ ਹੋ, ਉਹਦੇ ਨਾਲ ਨਾਲ ਤੁਸੀਂ ਕਰਨਾ ਚਾਹੁੰਦੇ ਹੋ, ਤਾਂ ਬਹੁਤ ਵਧੀਆ ਤੁਹਾਡੀ ਇਹ ਰਾਏ ਆ। ਜੇ ਤੁਸੀਂ ਸਟਾਰਟ ਕਰਨਾ ਚਾਹੁੰਦੇ ਹੋ, ਬਹੁਤ ਵਧੀਆ ਤੁਹਾਡੀ ਸੋਚ ਆ, ਤੁਸੀਂ ਕਰੋ ਤੇ ਅੱਗੇ ਵਧੋ। ਸੋ ਆਪਾਂ ਹੁਣ ਇਸ ਵੀਡੀਓ 'ਚ ਤੁਹਾਨੂੰ ਇਹੀ ਦੱਸਾਂਗੇ ਕਿ ਤੁਹਾਨੂੰ ਕਿੰਨੀ ਉਮਰ ਦੇ ਚੂਚੇ ਤੋਂ ਸਟਾਰਟ ਕਰਨਾ ਚਾਹੀਦਾ, ਕਿਉਂਕਿ ਜਦੋਂ ਤੁਸੀਂ ਪਹਿਲੀ ਵਾਰ ਇਹ ਕੰਮ ਸਟਾਰਟ ਕਰਨਾ ਗਾ, ਉਦੋਂ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਆਉਂਦਾ ਗਾ, ਖਾਸ ਕਰਕੇ ਜਦੋਂ ਆਪਾਂ ਇੱਕ ਦਿਨ ਦਾ ਚੂਚਾ ਲੈ ਕੇ ਆਉਣੇ ਹੈਗੇ। ਸੋ ਆਪਾਂ ਇਹੀ ਤੁਹਾਨੂੰ ਹੁਣ ਦੱਸਣ ਜਾ ਰਹੇ ਹਾਂ। ਤੁਸੀਂ ਦੋਸਤੋ ਜੇਕਰ ਪਹਿਲੀ ਵਾਰ ਕੰਮ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇੱਕ ਦਿਨ ਦਾ ਚੂਚਾ ਨਾ ਲੈ ਕੇ ਆਓ। ਖਾਸ ਕਰਕੇ ਜਦੋਂ ਤੁਸੀਂ ਆਪਣੇ ਘਰ ਤੋਂ ਕੰਮ ਸਟਾਰਟ ਕਰਨਾ ਚਾਹੁੰਦੇ ਹੋ 20, 50, 100 ਜਾਨਵਰ ਤੋਂ, ਤੁਸੀਂ ਇੱਕ ਦਿਨ ਦਾ ਬੱਚਾ ਲੈਣ ਦੀ ਬਜਾਏ ਤੁਸੀਂ ਤਕਰੀਬਨ ਇੱਕ ਮਹੀਨੇ ਦਾ ਬੱਚਾ ਲਓ। ਹੁਣ ਆਪਾਂ ਤੁਹਾਨੂੰ ਅੱਗੇ ਅੱਗੇ ਵੀਡੀਓ 'ਚ ਉਹਦਾ ਰੇਟ ਵੀ ਦੱਸਾਂਗੇ ਕਿ ਤੁਹਾਨੂੰ ਕੀ ਰੇਟ ਮਿਲ ਜੂਗਾ। ਜੇਕਰ ਤੁਸੀਂ ਆਂਡੇ ਪਰਪਜ਼ ਲਈ ਕੰਮ ਕਰਨਾ ਤਾਂ ਤੁਸੀਂ ਬਲੈਕ ਐਸਟਰਲੋਪ ਜਾਂ RIR ਦਾ ਬੱਚਾ ਲੈ ਸਕਦੇ ਹੋ। ਜੇਕਰ ਤੁਸੀਂ ਮੀਟ ਪਰਪਜ਼ ਲਈ ਕੰਮ ਕਰਨਾ, ਉਹਨਾਂ ਲਈ ਜਿਹੜੀਆਂ ਦੂਜੀਆਂ ਬਰੀਡਾਂ ਹੁੰਦੀਆਂ ਨੇ, ਤੁਸੀਂ ਉਹ ਬਰੀਡ ਤੇ ਕੰਮ ਕਰ ਸਕਦੇ ਹੋ। ਹੁਣ ਜਿਹੜਾ ਮੇਨ ਮੈਂ ਤੁਹਾਨੂੰ ਪੁਆਇੰਟ ਦੱਸਣਾ ਸੀ ਉਹ ਇਹ ਆ ਕਿ ਜਦੋਂ ਤੁਸੀਂ ਇੱਕ ਮਹੀਨੇ ਦਾ ਬੱਚਾ ਲਓਗੇ ਤਾਂ ਤੁਹਾਨੂੰ ਤਕਰੀਬਨ ਇੱਕ ਮਹੀਨੇ ਦਾ ਬੱਚਾ ਜਿਹੜਾ 70 ਤੋਂ 80 ਰੁਪਏ ਦਾ ਮਿਲੂਗਾ।
70 ਤੋਂ 80 ਰੁਪਏ ਦਾ ਇੱਕ ਮਹੀਨੇ ਦਾ ਜਿਹੜਾ ਬੱਚਾ ਮਿਲੂਗਾ, ਉਹ ਤੁਹਾਡੇ ਫਾਰਮ ਤੇ, ਤੁਹਾਡੇ ਸੈਟਅਪ ਤੇ, ਤੁਹਾਡੇ ਘਰੇ ਆ ਕੇ ਮਰਨ ਦੇ ਉਹਦੇ ਚਾਂਸ ਬਹੁਤ ਜ਼ਿਆਦਾ ਘੱਟ ਜਾਂਦੇ ਨੇ। ਜਦੋਂ ਤੁਸੀਂ ਇੱਕ ਦਿਨ ਦਾ ਚੂਚਾ ਲੈ ਕੇ ਆਉਂਦੇ ਹੋ, ਉਦੋਂ ਉਹਦੇ ਮਰਨ ਦੇ ਚਾਂਸ ਕਾਫੀ ਜ਼ਿਆਦਾ ਹੁੰਦੇ ਨੇਗੇ, ਕਿਉਂਕਿ ਉਹਦਾ ਟੈਂਪਰੇਚਰ ਮੇਨਟੇਨ ਕਰਨਾ, ਉਹਨੂੰ ਸਾਂਭ ਸੰਭਾਲ ਕਰਨਾ, ਬਾਕੀ ਉਹਨੂੰ ਖੁਰਾਕ ਉਸ ਹਿਸਾਬ ਨਾਲ ਦੇਣੀ, ਪਾਣੀ ਦੇਣਾ, ਉਹ ਬਹੁਤ ਦਿੱਕਤ ਵਾਲੀ ਗੱਲ ਹੁੰਦੀ ਹੈ। ਜਦੋਂ ਤੁਸੀਂ ਇੱਕ ਵਾਰ ਇਹ ਇੱਕ ਮਹੀਨੇ ਦੇ ਬੱਚੇ ਰੱਖ ਕੇ ਤੁਹਾਡਾ ਐਕਸਪੀਰੀਅੰਸ ਹੋ ਗਿਆ, ਅੱਗੇ ਤੁਸੀਂ ਚਾਹੇ ਅਗਲੇ ਸਾਲ ਤੁਸੀਂ ਜਿਹੜਾ ਇੱਕ ਦਿਨ ਦਾ ਚੂਚਾ ਵੀ ਪਾ ਸਕਦੇ ਹੋ, ਪਰ ਤੁਸੀਂ ਪਹਿਲੀ ਵਾਰ ਹਮੇਸ਼ਾ ਹੀ ਜਿਹੜਾ ਇੱਕ ਮਹੀਨੇ ਦਾ ਬੱਚਾ ਲਓ, ਕਿਉਂਕਿ ਇੱਕ ਮਹੀਨੇ ਦਾ ਬੱਚਾ ਪਲਿਆ ਹੁੰਦਾ ਗਾ, ਉਹਦੀ ਚੰਗੀ ਗਰੋਥ ਹੋਈ ਹੁੰਦੀ ਹੈਗੀ, ਤੁਹਾਨੂੰ ਜ਼ਿਆਦਾ ਸਾਂਭ ਸੰਭਾਲ ਨਹੀਂ ਕਰਨੀ ਪੈਂਦੀ। ਹਾਂ, ਦੇਖ ਰੇਖ ਤੁਹਾਨੂੰ ਜ਼ਰੂਰ ਕਰਨੀ ਪਊ ਉਹਦੀ, ਪਰ ਓਨੀ ਨਹੀਂ ਦੇਖਭਾਲ ਕਰਨੀ ਪੈਣੀ ਜਿੰਨੀ ਤੁਹਾਨੂੰ ਇੱਕ ਦਿਨ ਦੇ ਬੱਚੇ ਦੀ ਕਰਨੀ ਪਊਗੀ। ਜਦੋਂ ਇੱਕ ਦਿਨ ਦਾ ਬੱਚਾ ਆਉਂਦਾ ਗਾ, ਉਦੋਂ ਵੈਕਸੀਨੇਸ਼ਨ ਲੱਗੀ ਹੁੰਦੀ ਹੈ, ਉਦੋਂ ਬਾਅਦ ਵੀ ਥੋੜ੍ਹੇ ਦਿਨਾਂ ਬਾਅਦ ਵੈਕਸੀਨੇਸ਼ਨ ਲੱਗਦੀ ਹੈ। ਉਹਦੀ ਖਾਦ ਖੁਰਾਕ ਦਾ, ਉਹਨੂੰ ਪਾਣੀ ਦਾ, ਖਾਸ ਕਰਕੇ ਉਹਨੂੰ ਜਿਹੜਾ ਟੈਂਪਰੇਚਰ ਮੇਨਟੇਨ ਕਰਨਾ ਬਹੁਤ ਮੁਸ਼ਕਿਲ ਹੁੰਦਾ ਗਾ। ਸੋ ਜਿਹੜੇ ਨਵੇਂ ਵੀਰ ਹੁੰਦੇ ਨੇ, ਉਹ ਇਸ ਕੰਮ 'ਚ ਥੋੜ੍ਹਾ ਜਿਹਾ ਧੋਖਾ ਖਾ ਜਾਂਦੇ ਨੇਗੇ। ਸੋ ਜਿਹਨੇ ਹੁਣ ਵੀ ਰੱਖਣੇ ਆ ਬੱਚੇ, ਹੁਣ ਜੁਲਾਈ ਸਟਾਰਟ ਹੋ ਗਿਆ, ਤੁਸੀਂ ਮਹੀਨੇ ਡੇਢ ਮਹੀਨੇ ਦੇ ਬੱਚੇ ਲਿਆ ਕੇ ਤੁਸੀਂ ਚੜ੍ਹਦੇ ਸਿਆਲ ਜਿਹੜਾ ਉਹ ਬੱਚੇ ਆਂਡੇ ਤੇ ਆ ਸਕਦੇ ਨੇ। ਤੁਸੀਂ ਹਮੇਸ਼ਾ ਇੱਕ ਜਿਹੜੇ ਮਹੀਨੇ ਦੇ ਬੱਚੇ ਪਾਓ। ਸੋ ਆਪਾਂ ਤੁਹਾਨੂੰ ਇਹੀ ਮੇਨ ਪੁਆਇੰਟ ਸੀ ਜਿਹੜਾ ਦੱਸਣਾ ਸੀਗਾ। ਰੇਟ ਆਪਾਂ ਤੁਹਾਨੂੰ ਦੱਸਤਾ, 70 ਤੋਂ 80 ਰੁਪਏ ਜਿਹੜਾ ਇੱਕ ਮਹੀਨੇ ਦਾ ਬੱਚੇ ਦਾ ਰੇਟ ਹੋਊਗਾ। ਤੇ ਨਸਲ ਤੁਸੀਂ ਪਾਉਣੀ ਆ ਬਲੈਕ ਐਸਟਰਲੋਪ ਜਾਂ RIR, ਜਿਹੜੇ ਆਂਡੇ ਨਸਲ ਇਹ ਬਹੁਤ ਵਧੀਆ ਅੰਡੇ ਦਿੰਦੀ ਆ। ਸੋ ਇਹ ਗੱਲਾਂ ਦਾ ਖਾਸ ਕਰਕੇ ਤੁਸੀਂ ਧਿਆਨ ਰੱਖਣਾ ਜਦੋਂ ਤੁਸੀਂ ਨਵਾਂ ਕੰਮ ਕਰਨਾ, ਠੀਕ ਆ ਜੀ। ਸੋ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਦਾ ਬਟਨ ਦਬਾ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਬਾਕੀ ਚੈਨਲ ਨੂੰ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ। ਜੇਕਰ ਕਿਸੇ ਵੀ ਵਿਸ਼ੇ ਤੇ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਹੈ ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਆਪਾਂ ਤੋਂ ਕਿਸੇ ਵੀ ਵਿਸ਼ੇ ਤੇ ਵੀਡੀਓ ਵੀ ਬਣਵਾ ਸਕਦੇ ਹੋ। ਆਪਣਾ WhatsApp group ਵੀ ਬਣਾਇਆ ਹੋਇਆ ਹੈਗਾ, ਜਿਹੜੇ ਗਰੁੱਪ 'ਚ ਮੁਰਗੀ ਫਾਰਮ ਦੇ ਐਕਸਪਰਟ ਵੀਰ ਐਡ ਨੇਗੇ। ਸੋ ਜਿਹੜੇ ਵੀਰਾਂ ਨੇ ਉਹ ਗਰੁੱਪ 'ਚ ਐਡ ਹੋਣਾ ਤਾਂ ਤੁਸੀਂ WhatsApp number ਇਸ ਕਮੈਂਟ ਬਾਕਸ 'ਚ ਕਮੈਂਟ ਕਰ ਸਕਦੇ ਹੋ, ਆਪਾਂ ਤੁਹਾਡਾ ਨੰਬਰ ਐਡ ਕਰ ਦਾਂਗੇ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।